ਤੁਹਾਡੀ ਗੱਲ ਜੈ, ਤੁਸੀਂ ਤੁਹਾਡਾ ਐਕਸਪੀਰੀਅੰਸ ਬੜਾ ਵੱਡਾ ਹੈ, ਪਰ ਇੱਕ ਸੁਣਿਓ ਗੱਲ, ਬੰਦੇ ਨੂੰ ਬੋਰੀ 'ਚ ਪਾ ਕੇ ਚੁੱਕ ਕੇ ਲੈ ਕੇ ਨਾ ਸੂਈਆਂ ਮਾਰ ਮਾਰ ਕੇ, ਇਹ ਤਾਂ ਹਿਟਲਰ ਨੇ ਵੀ ਇਹ ਕੰਮ ਨਹੀਂ ਕੀਤਾ ਜੀ ਜੋ ਇਹ ਸ਼ਾਸਨ ਕਰਦਾ ਪਿਆ।
ਇਹ ਜਿਹੜੀ ਬਹੁਤ ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ।
ਇਹ ਹਿਟਲਰ ਨੇ ਨਹੀਂ ਕੀਤਾ ਇਹ ਕੰਮ ਜੀ।
ਮੈਂ ਸੁਣੋ ਮੇਰੀ ਗੱਲ, ਤੁਸੀਂ
ਅਸੀਂ ਲੋਕ ਅਸੀਂ ਮਰਨ ਵਾਸਤੇ, ਮੰਨ ਲਓ ਜੋ ਅਸੀਂ ਮਰਨ ਵਾਸਤੇ ਨਹੀਂ ਹੈਗੇ ਜੀ, ਇਹਨਾਂ ਨੇ ਇਹ ਇਹ ਵੀ ਸਾਨੂੰ ਸ਼ਹੀਦ ਕਰਨ ਜੀ।
ਤੁਹਾਡੇ ਨਾਲ ਆ ਜੀ, ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਤੁਹਾਡੇ ਨਾਲ ਮਰਨ ਨੂੰ ਵੀ ਤਿਆਰ ਆ।
ਸੁਣੋ, ਬਸ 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 ਬਸ, ਸਵਾਲ
ਪਰ ਸਰ, ਜਿੱਥੇ ਕੈਪਟਨ ਚਾਹੀਦਾ ਨਾ, ਉੱਥੇ ਕੈਪਟਨ ਪਰਸੋਂ ਹੈ ਨਹੀਂ ਸੀ।
ਹਾਂਜੀ, ਕਿਹੜੀ?
ਸਵਾਲ ਸਵਾਲ ਸੁਣੋ, ਸਵਾਲ ਸੁਣਿਓ।
ਉਹ ਹਸਪੀਟਲ ਦਾਖਲ ਆ।
ਇਹ ਨੌਜਵਾਨ ਨੇ ਗੱਲ ਕੀਤੀ ਆ, ਅੱਜ ਪੀਸੀ ਹੋਈ ਹੈ, ਹਸਪੀਟਲ ਦੇ ਵਿੱਚ ਉੱਠੇ ਆ। ਪਹਿਲੀ ਤਾਂ ਗੱਲ ਹੈ, ਮੇਰਾ ਖਿਆਲ ਹੈ ਅੱਧਾ ਕਿਲੋਮੀਟਰ ਤੁਹਾਡਾ ਤੁਰ ਕੇ ਆਏ ਆ।
ਇੱਕ ਬਾਪੂ ਜੀ ਹੋਰ ਗੱਲ ਹੈ।
ਮੈਂ ਇੱਕ ਮਿੰਟ, ਮੈਂ ਪੀਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਲੀਡਰ ਸਾਹਿਬਾਨ ਬੈਠੇ ਹੋਏ ਨੇ, ਸਾਡੇ ਬਜ਼ੁਰਗ ਨੇ, ਅਸੀਂ ਇਹਨਾਂ ਦਾ ਦਿਲੋਂ ਸਤਿਕਾਰ ਕਰਨੇ ਆ। ਪਹਿਲਾਂ ਵੀ ਇਹਨਾਂ ਨੇ ਜੋ ਸਾਨੂੰ ਕਾਲ ਦਿੱਤੀ, ਅਸੀਂ ਇੱਕ ਸਾਲ ਤੇ ਇੱਕ ਮਹੀਨਾ ਜਿੱਦਾਂ ਇਹਨਾਂ ਨੇ ਕਿਹਾ ਸੀ ਉਦਾਂ ਪੀਸਫੁਲ ਅੰਦੋਲਨ ਕੀਤਾ ਹੈ। ਇਹ ਪੂਰਾ ਵਰਲਡ ਜਾਣਦਾ ਹੈ ਕਿ ਅੱਜ ਤੱਕ ਕਿਸਾਨਾਂ ਨੇ ਜੋ ਕੀਤਾ, ਕਿਸਾਨਾਂ ਕਰਕੇ ਕਿਸੇ ਨੂੰ ਇੱਕ ਬੰਦੇ ਨੂੰ ਕਦੀ ਕੋਈ ਦਿੱਕਤ ਨਹੀਂ ਆਈ। ਆਪਾਂ ਸਾਰੇ ਬੈਠੇ ਹਾਂ, ਸਾਰੇ ਕਿਸਾਨ ਆ। ਜੋ ਵੀ ਬੰਦਾ, ਇਹ ਨਹੀਂ ਹੁੰਦਾ ਵੀ ਜਿਹੜਾ ਬੰਦਾ ਖੇਤੀ ਕਰਦਾ ਉਹੀ ਕਿਸਾਨ ਹੈ। ਜੋ ਇਸ ਮੁਲਕ ਦੇ ਵਿੱਚ ਰੋਟੀ, ਅੰਨ, ਪਾਣੀ, ਸਵੇਰ ਤੋਂ ਸ਼ਾਮ ਤੱਕ ਜੋ ਵੀ ਚੀਜ਼ ਯੂਜ਼ ਕਰਦਾ, ਉਹ ਹਰ ਇੱਕ ਕਿਸਾਨ ਦੇ ਵਿੱਚ ਆਉਂਦਾ ਹੈ। ਪਰ ਬਜ਼ੁਰਗੋ, ਮੇਰੀ ਗੱਲ ਇਹ ਸੀ ਰੱਖਣ ਵਾਲੀ, ਜੋ ਸਾਡੇ ਨਾਲ ਕੱਲ੍ਹ ਇੱਥੇ ਹੋਇਆ, ਜੋ ਸਾਡੇ ਨਾਲ ਇੱਥੇ ਇਹਨਾਂ ਨੇ ਸਾਡਾ ਕਤਲੇਆਮ ਕੀਤਾ, ਫਿਰ ਸਾਡੇ ਕੋਲ ਮੌਕੇ ਤੇ ਉਸ ਦਿਨ ਸਾਡੇ ਕੋਲ ਇੱਥੇ ਲੀਡਰ ਨਹੀਂ ਸੀ ਹੈਗਾ। ਸਾਰੇ ਲੀਡਰ, ਇੱਕ ਮਿੰਟ, ਇੱਕ ਮਿੰਟ, ਸਾਡੇ ਤੇ ਸਾਡੇ ਉਸ ਦਿਨ ਸਾਰੇ ਲੀਡਰ ਸ਼ੰਭੂ ਬਾਰਡਰ ਦੇ ਉੱਤੇ ਸੀ।
ਸਾਡਾ ਕੈਪਟਨ ਕਿੱਥੇ ਸੀ? ਕੈਪਟਨ ਕਿੱਥੇ ਸਾਡਾ?
ਕਮਾਂਡਰ ਤੋਂ ਬਿਨਾਂ ਜੰਗ ਨਹੀਂ ਲੜੀ ਜਾਂਦੀ।
ਜੰਗ ਨਹੀਂ ਲੜੀ ਜਾਂਦੀ।
ਸਾਨੂੰ ਮੰਡੀਰ ਕਿਹਾ ਜਾਂਦਾ ਹੈ, ਸਾਨੂੰ ਮੰਡੀਰ ਕਿਹਾ ਜਾਂਦਾ, ਜਦੋਂ ਸਾਡੇ ਤੋਂ ਕੰਮ ਲੈਣਾ ਉਦੋਂ ਅਸੀਂ ਯੂਥ, ਉਂਝ ਅਸੀਂ ਮੰਡੀਰ। ਬਜ਼ੁਰਗੋ, ਅਸੀਂ ਇੱਕ ਇੱਕ ਮਿੰਟ, ਮੇਰੀ ਗੱਲ ਸੁਣੋ, ਅਸੀਂ ਤੁਹਾਡੀ ਦਿਲੋਂ ਦਿਲੋਂ
ਸਰ ਸਰ ਸਹੀ ਗੱਲ ਹੈ। ਇੱਕ ਮਿੰਟ ਯਾਰ, ਇੱਕ ਮਿੰਟ ਗੱਲ ਕਰ ਲੈਂਦੇ, ਗੱਲ ਕਰ ਲੈਂਦੇ, ਬਾਤ ਕਰ ਲੈਂਦੇ।
ਇੱਕ ਮਿੰਟ ਬਜ਼ੁਰਗੋ, ਇੱਕ ਮਿੰਟ।
ਨਹੀਂ ਨਹੀਂ ਨਹੀਂ,
ਜਿਹੜੇ ਵੱਡੇ ਲੀਡਰ ਨੇ, ਪ੍ਰਧਾਨ ਸਾਰੇ ਹੀ ਇੱਥੇ ਸੀ, ਸਾਰੇ ਅੱਜ ਕੱਲ੍ਹ ਆਪਾਂ ਲੀਡਰ ਹੁੰਦੇ ਆ, ਪਰ ਮੇਰੇ ਕਹਿਣ ਦਾ ਮਤਲਬ ਸਮਝੋ, ਸਾਡੇ ਜੋ
ਕੈਪਟਨ ਤੋਂ ਬਿਨਾਂ ਕਦੀ ਜੰਗ ਨਹੀਂ ਲੜੀ ਜਾਂਦੀ।
ਜੋ ਇੱਕ ਮਿੰਟ ਯਾਰ ਬੋਲ ਲੈਣ ਦਿਓ ਭਰਾਵੋ, ਜੇ ਨਾ ਚੰਗੀ ਲੱਗੀ ਤੇ ਕੋਈ ਚੱਕਰ ਨਹੀਂ, ਛੱਡ ਦਿਓ, ਮੈਂ ਬਹਿ ਜਾਂਦਾ ਮੇਰਾ ਵੀਰ।
ਇੱਕ ਮਿੰਟ ਠਹਿਰਿਓ।
ਜੇ ਨਹੀਂ ਚੰਗੀ ਲੱਗਦੀ ਮੈਂ ਛੱਡ ਦਿੰਦਾ ਯਾਰ। ਬਾਈ ਜੀ ਗੱਲ ਇਹ ਵੇਖੋ, ਲੀਡਰ ਹੈ ਸੀ ਸਾਰੇ ਸ਼ੰਭੂ ਬਾਰਡਰ ਦੇ ਉੱਤੇ ਸੀ, ਪਰ ਜੋ ਸਾਡਾ ਵੀਰ ਅੱਜ ਸ਼ਹੀਦ ਹੋ ਗਿਆ, ਜੋ ਸਾਡਾ ਭਰਾ ਅੱਜ ਸ਼ਹੀਦ ਹੋ ਗਿਆ, ਇੱਕ ਕਰੋੜ ਕਿਸੇ ਦੀ ਜਾਨ ਦੀ ਕੀਮਤ ਨਹੀਂ ਹੋ ਸਕਦੀ ਯਾਰ। ਸਾਡਾ ਪੰਦਰਾਂ ਸਾਲ ਦਾ ਜਵਾਕ ਸ਼ਹੀਦ ਕਰਤਾ ਸੀ, ਕੀ ਕਰਨਾ ਪੈਸਿਆਂ ਨੂੰ? ਉਹਨਾਂ ਦੇ ਘਰ ਦੇ ਚੋਂ ਸਾਡੀ ਹਮਦਰਦੀ ਹੈ, ਠੀਕ ਅਸੀਂ ਜਤਾਉਂਦੇ ਹਾਂ, ਪਰ ਉਸ ਘਰਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦਾ ਅੱਜ ਚਿਰਾਗ ਬੁਝ ਚੁੱਕਾ ਹੈ। ਇੱਕ ਭਰਾ ਸੀ, ਉਹ ਵੀ ਨਹੀਂ ਰਿਹਾ ਹੈਗਾ।
ਚਲੋ
ਕਿਸੇ ਦੇ ਜਦੋਂ ਉੱਪਰ ਬੀਤਦੀ ਉਹਨੂੰ ਪਤਾ ਲੱਗਦਾ। ਸਾਡੇ ਆ ਕੇ ਪੰਜ ਸੌ ਮੀਟਰ ਅੰਦਰ ਆ ਕੇ ਸਾਨੂੰ ਉੱਧਰ ਨਹੀਂ ਜਾਣ ਦਿੰਦੇ, ਪੰਜ ਸੌ ਮੀਟਰ ਆ ਕੇ ਇਹਨਾਂ ਨੇ ਸਾਡੇ ਟਰੈਕਟਰ ਤੋੜੇ, ਸਾਡੇ ਇਹਨਾਂ ਨੇ ਇੱਕ ਇੱਕ ਚੀਜ਼ ਫਨਾਹ ਕੀਤੀ।
ਚਲੋ।
ਸੁਰਜੀਤ ਪੰਧੇਰ, ਸਾਰੀ ਲੀਡਰਸ਼ਿਪ, ਠੀਕ ਹੈ, ਇਹ ਤੁਹਾਡੀ ਗੱਲ ਕਿ ਅਸੀਂ ਇੱਥੇ ਨਹੀਂ ਸੀ, ਲੇਕਿਨ ਬੇਨਤੀ ਇਹ ਹੈ ਕਿ ਇਹ ਪਹਿਚਾਣ ਕਰਨੀ ਦੀ ਜ਼ਰੂਰਤ ਹੈ। ਆਪਣੇ ਮੋਰਚੇ ਦੋ ਥਾਂ ਥਾਵਾਂ ਤੇ ਚੱਲਦੇ ਆ। ਤੁਹਾਡੇ ਕੋਲੇ ਆਗੂ ਹੈਗੇ ਸੀ, ਫਰਕ ਕਿੱਥੇ ਰਹਿ ਗਿਆ? ਤੁਹਾਡੀ ਤੁਹਾਨੂੰ ਆਗੂਆਂ ਦੀ ਪਹਿਚਾਣ ਨਹੀਂ ਹੈ, ਬਸ ਇੰਨਾ ਹੀ ਫਰਕ ਹੈ, ਬਸ ਇੰਨਾ ਹੀ, ਹੋਰ ਕੋਈ ਬੜਾ ਫਰਕ ਨਹੀਂ ਹੈ। ਤੁਸੀਂ ਸਾਡੇ ਬੜੇ ਸਤਿਕਾਰਯੋਗ ਹੋ, ਸਾਡੇ ਬੱਚੇ ਹੋ। ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਅੱਜ ਤੱਕ ਬੁਰਾ ਨਾ ਮੰਨਿਓ, ਮੈਂ ਤੁਸੀਂ ਮੇਰੇ ਪਰਿਵਾਰ ਹੋ, ਮੇਰੇ ਧੀਆਂ ਪੁੱਤ ਹੋ, ਇੱਕ ਦੱਸਿਓ, ਅਸੀਂ ਮੂਹਰੇ ਲੱਗ ਕੇ ਸਿੰਘੂ ਬਾਰਡਰ ਤੇ ਗਏ, ਪਤਾ ਸਾਰਿਆਂ ਨੂੰ, ਕਿਉਂ ਵੀ ਦੋਸਤੋ? ਆਗੂ ਮੂਹਰੇ ਲੱਗ ਕੇ ਗਏ, ਆਗੂ ਜਦੋਂ ਮੂਹਰੇ ਲੱਗ ਕੇ ਗਏ ਹੈ, ਸਾਰਾ ਕੁਝ ਹੋਇਆ। ਅਸੀਂ ਜਿਸ ਵੀ ਹਾਲਤ ਦੇ ਵਿੱਚ ਸੀ, ਸਾਨੂੰ ਹਸਪੀਟਲ ਲਿਜਾਂਦਾ ਗਿਆ, ਅਸੀਂ ਹਸਪੀਟਲ ਚੋਂ ਪਏ ਨਹੀਂ। ਜਦੋਂ ਜਦੋਂ ਮੈਨੂੰ ਪਤਾ ਲੱਗਿਆ ਕਿ ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਉੱਥੇ ਵੀ ਤਾਂ ਆਪਣੇ ਹਸਪੀਟਲ ਹੈਗੇ ਨਾ, ਹੈਗੇ ਆ, ਅਸੀਂ ਉੱਥੇ ਵੀ ਕਿਸੇ ਹਸਪੀਟਲ ਤੋਂ ਦਵਾਈ ਲੈ ਕੇ ਬਹਿ ਸਕਦੇ ਸੀ ਨਾ, ਕਿਉਂ ਵੀ ਦੋਸਤੋ? ਨਹੀਂ ਬੈਠੇ। ਇਹ ਸੋਚ ਕੇ ਆਏ ਆ ਕਿ ਜਿੱਥੇ ਸਾਡਾ ਨੌਜਵਾਨ ਹੈ, ਜਿੱਥੇ ਸਾਡੇ ਜ਼ਖਮੀ ਨੇ, ਅਸੀਂ ਉੱਥੇ ਜਾਵਾਂਗੇ। ਅਸੀਂ ਰਾਤ ਨੂੰ ਉੱਥੇ ਆਏ ਆ, ਆ ਕੇ ਐਮਰਜੈਂਸੀ ਦੇ ਵਿੱਚ ਦਾਖਲ ਕੀਤਾ। ਅੱਜ ਹਸਪੀਟਲ ਦੇ ਵਿੱਚੋਂ ਉੱਠ ਕੇ ਆ ਰਿਹਾ, ਘਰੇ ਨਹੀਂ ਗਿਆ, ਪਿਆ ਨਹੀਂ, ਤੁਹਾਡੇ ਵਿੱਚ ਫਿਰ ਖੜਾ। ਸੋ ਮੇਰੀ ਬੇਨਤੀ ਆ, ਆਪਾਂ ਇੱਕ ਪਰਿਵਾਰ ਹੈ, ਅਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਵਾਲ ਵੀ ਵਿੰਗਾ ਹੋਵੇ, ਇੱਕ ਵਾਲ ਵੀ ਵਿੰਗਾ ਹੋਵੇ। ਮੈਂ ਨਹੀਂ ਚਾਹੁੰਦਾ। ਮੈਂ ਚਾਹੁੰਦਾ ਕਿ ਤੁਹਾਡੇ ਤੋਂ ਪਹਿਲਾਂ ਸਾਡੀ ਮੌਤ ਹੋ ਜੇ, ਸਾਡੇ ਇੱਕ ਬੱਚੇ ਦਾ ਵਾਲ ਵੀ ਵਿੰਗਾ ਨਾ ਹੋਵੇ। ਜਿਹੜੇ ਤੁਸੀਂ ਇੱਥੇ ਆਏ ਹੋ, ਕਿਸੇ ਵੀ ਜਥੇਬੰਦੀ ਨਾਲ ਆਏ ਹੋ, ਨਹੀਂ ਵੀ ਜਥੇਬੰਦੀ ਨਾਲ ਆਏ ਤਾਂ ਵੀ ਸਾਡੇ ਹੋ, ਤਾਂ ਵੀ ਸਾਡੇ ਹੋ। ਕੀ ਹੋ ਗਿਆ? ਸਾਡੇ ਸੱਦੇ ਤੇ ਆਏ ਆ ਨਾ, ਸਾਡੇ ਸੱਦੇ ਤੇ ਆਏ ਹੋ, ਸਾਡੇ ਪਰਿਵਾਰ ਆ, ਸਾਡੇ ਬੱਚੇ ਨੇ। ਕਿਸੇ ਵੀ ਬੱਚੇ ਨੂੰ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਲੜਕਾ, ਕੋਈ ਵੀ ਬੱਚਾ, ਕਿਸੇ ਦਾ ਨੁਕਸਾਨ ਹੋਵੇ। ਨੋਟ ਕਰਿਓ, ਮੈਂ ਗੱਲ ਦੱਸਣੀ ਚਾਹੁੰਦਾ ਤੁਹਾਨੂੰ।
ਨਾਲੇ ਉਹ ਸਾਹਿਬ ਜਿਹੜੇ ਬੋਰੀ 'ਚ ਪਾ ਕੇ ਲਗਾਏ ਆ ਤੋੜ ਭੰਨ ਕਰਕੇ ਉਹਨਾਂ ਬਾਰੇ।
ਇੱਕ ਮਿੰਟ ਯਾਰ ਬ੍ਰਦਰ, ਇੱਕ ਮਿੰਟ ਤੋਂ ਮੈਂ ਤੇ ਸਾਰੀਆਂ ਗੱਲਾਂ ਦੇ ਜਵਾਬ ਦੇਵਾਂਗਾ।
ਓਕੇ
ਮੈਂ ਆਇਆ ਇੱਥੇ, ਇੱਕ ਹੀ ਗੱਲ ਦਾ ਜਵਾਬ ਦੇ ਕੇ ਜਾਵਾਂਗਾ। ਅਸੀਂ ਅੱਜ ਅੱਜ ਉੱਥੇ ਮੁੰਡੇ ਦਾ ਸੰਸਕਾਰ ਕਾਹਦੇ ਲਈ ਨਹੀਂ ਕੀਤਾ?
ਹਾਂ
ਸਿਰਫ ਇਸ ਕਰਕੇ ਨਹੀਂ ਕੀਤਾ ਕਿ ਜਿਹੜਾ ਇੱਥੇ ਘਟਨਾ ਵਾਪਰੀ ਹੈ ਉਹਦੀ ਕਾਰਵਾਈ ਹੋਵੇ ਪਹਿਲਾਂ।
ਹਾਂ ਹੂੰ ਠੀਕ ਹੈ।
ਸਮਝ ਆਈ ਗੱਲ ਦੀ? ਸੋ ਜਿਹੜੀ ਮੈਂ ਗੱਲ ਕਰਦਾ ਸੀ, ਤੁਸੀਂ ਸਾਡੇ ਬਹੁਤ ਸਾਰੇ ਨੌਜਵਾਨ ਉਸ ਮੋਰਚੇ ਦੇ ਵਿੱਚ ਬਹੁਤ ਸਾਰੇ ਵੀਰ ਸ਼ਹੀਦ ਹੋਏ। ਦਿੱਲੀ ਵਾਲੇ ਮੋਰਚੇ 'ਚ ਲਗਭਗ ਅੱਠ ਸੌ ਦੇ ਕਰੀਬ ਲੜਾਈ ਲੜੀ, ਅੱਜ ਵੀ ਜਾਰੀ ਹੈ, ਉਹਨਾਂ ਨੂੰ ਨੌਕਰੀਆਂ ਦਿਵਾਉਣ ਦੀ, ਉਹਨਾਂ ਦੇ ਉਹਨਾਂ ਦੀ ਆਰਥਿਕ ਮਦਦ ਕਰਾਉਣ ਦੀ। ਅਸੀਂ ਇਹ ਸੋਚ ਕੇ ਨਹੀਂ ਕਰਿਆ।